ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabi Chulha Chaunka ਤੇ। ਅੱਜ ਆਪਾਂ ਬਣਾਵਾਂਗੇ ਸ਼ਲਗਮ ਦਾ ਖੱਟਾ ਮਿੱਠਾ ਸਾਗ ਦੇਸੀ ਤਰੀਕੇ ਨਾਲ ਚੁੱਲ੍ਹੇ ਉੱਪਰ। ਸ਼ਲਗਮ ਦੇ ਸਾਗ ਨੂੰ ਸਿਹਤ ਵਾਸਤੇ ਬਹੁਤ ਹੀ ਗੁਣਕਾਰੀ ਕਿਹਾ ਜਾਂਦਾ ਹੈ, ਕਿਉਂਕਿ ਕਈਆਂ ਨੂੰ ਸਰ੍ਹੋਂ ਦਾ ਸਾਗ ਖਾਣ ਨਾਲ ਤੇਜ਼ਾਬ ਬਹੁਤ ਬਣਦਾ ਨਾ, ਤੇ ਸ਼ਲਗਮ ਦਾ ਸਾਗ ਖਾਣ ਨਾਲ ਤੇਜ਼ਾਬ ਬਿਲਕੁਲ ਨਹੀਂ ਬਣਦਾ। ਇਸੇ ਕਰਕੇ ਇਸ ਨੂੰ ਬਹੁਤ ਹੀ ਨਰੋਇਆ ਸਾਗ ਵੀ ਕਿਹਾ ਜਾਂਦਾ ਹੈ। ਤੇ ਚਲੋ ਹੁਣ ਆਪਾਂ ਸ਼ਲਗਮਾਂ ਦਾ ਸਾਗ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਲਈ ਇੱਥੇ ਆਪਾਂ ਲਏ ਹਨ 3 ਕਿਲੋ ਸ਼ਲਗਮ। ਸਭ ਤੋਂ ਪਹਿਲਾਂ ਸ਼ਲਗਮਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਇਹਨਾਂ ਨੂੰ ਛਿੱਲ ਕੇ ਤੇ ਸਾਰਿਆਂ ਨੂੰ ਫਿਰ ਕੱਟਾਂਗੇ। ਸ਼ਲਗਮ ਇੱਥੇ ਆਪਾਂ ਸਾਰੇ ਛਿੱਲ ਕੇ ਰੱਖ ਲਏ ਹਨ ਤੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਸ਼ਲਗਮ ਮੀਡੀਅਮ ਜਿਹੇ ਸਾਈਜ਼ ਨਾਲ ਹੀ ਕੱਟ ਦੇਣੇ ਆ, ਬਹੁਤ ਜ਼ਿਆਦਾ ਮੋਟੇ ਵੀ ਨਹੀਂ ਪੀਸ ਕਰਨੇ ਤੇ ਬਹੁਤ ਜ਼ਿਆਦਾ ਛੋਟੇ ਵੀ ਨਹੀਂ ਕਰਨੇ, ਕਿਉਂਕਿ ਇਹਨਾਂ ਆਪਾਂ ਪਾਣੀ ਦੇ ਵਿੱਚ ਉਬਾਲ ਕੇ ਤੇ ਬਾਅਦ ਦੇ ਵਿੱਚ ਘੋਟ ਹੀ ਦੇਣਾ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਸ਼ਲਗਮ ਕੱਟ ਕੇ ਰੱਖ ਲਏ ਹਨ। ਸਾਗ ਨੂੰ ਤੜਕੇ ਲਈ ਆਪਾਂ ਨੂੰ ਇੱਥੇ ਇਹ ਸਮਾਨ ਚਾਹੀਦਾ ਹੈ: 2 ਟਮਾਟਰ, 2 ਪਿਆਜ਼, 1 ਇੰਚ ਅਦਰਕ ਦਾ ਟੁਕੜਾ, 4 ਹਰੀ ਮਿਰਚ ਤੇ 2 ਗੰਢੇ ਹਰੇ ਲਸਣ ਦੇ ਤੇ ਨਾਲ ਹੀ ਥੋੜ੍ਹਾ ਜਿਹਾ ਹਰਾ ਧਨੀਆ। ਸਭ ਤੋਂ ਪਹਿਲਾਂ ਇੱਥੇ ਆਪਾਂ ਚੁੱਲ੍ਹੇ 'ਚ ਅੱਗ ਬਾਲ ਕੇ ਤੇ ਤੌੜੀ ਵਿੱਚ 1 ਗਲਾਸ ਪਾਣੀ ਦਾ ਪਾ ਕੇ ਗਰਮ ਹੋਣ ਵਾਸਤੇ ਰੱਖ ਦੇਵਾਂਗੇ। ਕਿਉਂਕਿ ਸ਼ਲਗਮ ਦਾ ਸਾਗ ਬਣਾਉਣ ਲੱਗੇ ਨਾ ਆਪਾਂ, ਤੇ ਸ਼ਲਗਮ ਦੇ ਵਿੱਚ ਆਪਣਾ ਹੀ ਪਾਣੀ ਬਹੁਤ ਹੁੰਦਾ, ਇਸ ਕਰਕੇ ਇੱਕ ਗਲਾਸ ਪਾਣੀ ਦਾ ਬਹੁਤ ਹੋਣਾ ਸ਼ਲਗਮ ਦੇ ਸਾਗ ਬਣਾਉਣ ਵਾਸਤੇ। ਤੇ ਇਹਦੇ ਵਿੱਚ ਨਾਲ ਹੀ ਆਪਾਂ 1 ਚਮਚ ਨਮਕ ਦਾ ਤੇ ਚਮਚ ਦਾ ਚੌਥਾ ਕੁ ਹਿੱਸਾ ਹਲਦੀ ਪਾਣੀ ਹੈ। ਹਲਦੀ ਬਿਲਕੁਲ ਇੱਥੇ ਥੋੜ੍ਹੀ ਪਾਣੀ ਹੈ, ਹਲਕਾ ਜਿਹਾ ਸਾਗ ਨੂੰ ਰੰਗ ਦੇਣ ਵਾਸਤੇ, ਬਹੁਤ ਜ਼ਿਆਦਾ ਹਲਦੀ ਨਹੀਂ ਪਾਣੀ। ਤੇ ਪਾਣੀ ਆਪਣਾ ਇੱਥੇ ਹੁਣ ਗਰਮ ਹੋ ਗਿਆ ਤੇ ਹੁਣ ਆਪਾਂ ਇੱਥੇ ਜਿਹੜੇ ਸ਼ਲਗਮ ਕੱਟ ਕੇ ਰੱਖੇ ਹੋਏ ਸੀ, ਉਹ ਸਾਰੇ ਸ਼ਲਗਮਾਂ ਨੂੰ ਤੌੜੀ ਦੇ ਵਿੱਚ ਪਾ ਦੇਵਾਂਗੇ। ਸ਼ਲਗਮ ਇੱਥੇ ਆਪਾਂ ਸਾਰੇ ਤੌੜੀ ਦੇ ਵਿੱਚ ਪਾ ਦਿੱਤੇ ਨੇ ਤੇ ਤੌੜੀ ਦੇਖੋ ਆਪਣੀ ਪੂਰੀ ਭਰ ਗਈ ਹੈ ਸ਼ਲਗਮ ਦੇ ਨਾਲ। ਹੁਣ ਆਪਾਂ ਢੱਕ ਕੇ ਇਹਨੂੰ ਪੱਕਣ ਵਾਸਤੇ ਰੱਖਾਂਗੇ ਤੇ ਜਿਵੇਂ ਜਿਵੇਂ ਇਹ ਸਾਗ ਆਪਣਾ ਰਿੱਝੂਗਾ ਤੇ ਸ਼ਲਗਮ ਸਾਰੇ ਥੱਲੇ ਬੈਠ ਜਾਣਗੇ, ਬਿਲਕੁਲ ਥੋੜ੍ਹੇ ਰਹਿ ਜਾਣਗੇ। ਤੇ ਇਹ ਦੇਖੋ 10 ਮਿੰਟ ਹੋ ਗਏ ਆਪਣੇ ਸ਼ਲਗਮ ਦਾ ਸਾਗ ਬਣਦੇ ਨੂੰ ਤੇ ਸ਼ਲਗਮ ਆਪਣੇ ਦੇਖੋ ਥੱਲੇ ਸਾਰੇ ਬੈਠ ਗਏ ਹਨ। ਤੇ ਹੁਣ ਇਹਨੂੰ ਆਪਾਂ ਅੱਗ ਵੀ ਤੇਜ਼ ਤੇਜ਼ ਤੇ ਬਣਾਉਂਦੇ ਪਏ ਆ। ਆਹ ਦੇਖੋ ਅਜੇ ਥੋੜ੍ਹੇ ਜਿਹੇ ਇਹਦੇ 'ਚ ਕਸਰ ਹੈਗੀ ਤੇ ਇਹਨੂੰ ਆਪਾਂ 10 ਕੁ ਮਿੰਟ ਵਾਸਤੇ ਹੋਰ ਬਣਾਵਾਂਗੇ। ਸ਼ਲਗਮ ਦਾ ਸਾਗ ਬਣਾਉਣ ਵਾਸਤੇ ਨਾ ਜ਼ਿਆਦਾ ਟਾਈਮ ਨਹੀਂ ਲੱਗਦਾ, 20 ਤੋਂ 25 ਮਿੰਟ ਦੇ ਵਿੱਚ ਇਹ ਸਾਗ ਬਣ ਕੇ ਤਿਆਰ ਹੋ ਜਾਂਦਾ। ਤੇ ਹੁਣ ਦੇਖੋ 20 ਮਿੰਟ ਹੋਏ ਆਪਾਂ ਨੂੰ ਇਹਨਾਂ ਸ਼ਲਗਮਾਂ ਨੂੰ ਉਬਾਲਣ ਵਾਸਤੇ ਰੱਖਿਆ ਨੂੰ ਤੇ ਸ਼ਲਗਮ ਆਪਣੇ ਪੂਰੀ ਤਰ੍ਹਾਂ ਪੱਕ ਗਏ ਨੇ ਦੇਖੋ।
ਸ਼ਲਗਮ ਦਾ saag ਇੱਥੇ ਆਪਾਂ ਨਾ ਖੱਟਾ ਮਿੱਠਾ ਬਣਾ ਰਹੇ ਹਾਂ, ਇਸ ਕਰਕੇ ਆਪਾਂ 100 ਗ੍ਰਾਮ ਗੁੜ ਲਵਾਂਗੇ ਤੇ ਗੁੜ ਨੂੰ ਇਦਾਂ ਜਿਹੜੇ ਸ਼ਲਗਮ ਪੱਕਦੇ ਪਏ ਉਹਨਾਂ ਦੇ ਵਿੱਚ ਪਾ ਦੇਵਾਂਗੇ। ਪਾ ਕੇ ਕੜਛੀ ਨਾਲ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਕਿ ਸਾਰੇ saag ਦੇ ਵਿੱਚ ਇਹ ਮਿਲ ਜਾਣ ਤੇ ਨਾਲ ਹੀ ਗੁੜ ਪਿਘਲ ਕੇ ਤੇ ਨਾਲ ਹੀ ਪੱਕ ਜਾਊਗਾ। ਸੇਕ ਦੇ ਉੱਤੇ ਹੀ ਆਪਾਂ ਇਹਨੂੰ ਚੁੱਲ੍ਹੇ ਦੇ ਉੱਤੇ ਹੀ ਤੌੜੀ 'ਤੇ ਇਹਨੂੰ ਗੁੜ ਨੂੰ ਪਾਉਣਾ, ਥੱਲੇ ਲਾ ਕੇ ਨਹੀਂ ਪਾਉਣਾ। ਤੇ ਗੁੜ ਵੀ ਆਪਣਾ ਪੱਕ ਗਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ 2-3 ਮੁੱਠੀਆਂ ਮੱਕੀ ਦੇ ਆਟੇ ਦਾ ਅੱਲਣ ਪਾਵਾਂਗੇ। ਥੋੜ੍ਹਾ ਥੋੜ੍ਹਾ ਅੱਲਣ ਪਾਉਂਦੇ ਹੋਏ ਤੇ ਸਰ੍ਹੋਂ ਦੇ saag ਵਾਂਗੂ ਇਹਨੂੰ ਘੋਟ ਲੈਣਾ। ਅੱਲਣ ਇਸ ਕਰਕੇ ਸ਼ਲਗਮ ਦੇ saag ਵਿੱਚ ਪਾਉਣਾ ਕਿ ਇਹਦੇ ਵਿੱਚ ਜਿਹੜਾ ਪਾਣੀ ਜਿਹਾ ਰਹਿ ਜਾਂਦਾ ਨਾ ਥੋੜ੍ਹਾ ਬਹੁਤਾ, ਉਹ ਅਲੱਗ-ਅਲੱਗ ਦਿਸਣ ਲੱਗ ਜਾਂਦਾ। ਤੇ ਜਦੋਂ ਆਪਾਂ ਮੱਕੀ ਦੇ ਆਟੇ ਦਾ ਜਾਂ ਕਣਕ ਦੇ ਆਟੇ ਦਾ ਕਿਸੇ ਦਾ ਵੀ ਤੁਸੀਂ ਅੱਲਣ ਪਾ ਸਕਦੇ ਹੋ, ਅੱਲਣ ਪਾ ਦਿੰਦੇ ਹੋ ਤੇ ਇਹ ਜਦੋਂ ਅੱਲਣ ਪਾਣੀ ਸਾਰੇ ਨੂੰ ਜਿਹੜਾ saag ਵਿੱਚ ਹੁੰਦਾ ਉਹਨੂੰ ਸੋਖ ਲੈਂਦਾ ਤੇ saag ਆਪਣਾ ਵਧੀਆ ਮਲਾਈ ਵਰਗਾ ਬਣ ਜਾਂਦਾ। ਅੱਲਣ ਪਾ ਕੇ ਤੇ saag ਨੂੰ ਚੰਗੀ ਤਰ੍ਹਾਂ ਘੋਟ ਕੇ ਤੇ ਇਹਨੂੰ ਚੁੱਲ੍ਹੇ 'ਤੇ ਰੱਖ ਕੇ ਚੰਗੀ ਤਰ੍ਹਾਂ ਪਕਾ ਲੈਣਾ ਤਾਂ ਕਿ ਜਿਹੜਾ ਅੱਲਣ ਆਪਾਂ ਵਿੱਚ ਕੱਚਾ ਪਾਇਆ ਨਾ ਆਟਾ, ਤੇ ਉਹ ਵੀ ਚੰਗੀ ਤਰ੍ਹਾਂ ਪੱਕ ਜਾਵੇ। Saag ਹੁਣ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇੱਧਰ ਤੜਕਾ ਲਗਾਉਣੇ ਆ saag ਨੂੰ। ਤੜਕਾ ਲਗਾਉਣ ਲਈ ਇੱਥੇ ਆਪਾਂ ਇੱਕ ਕੜਛੀ ਦੇਸੀ ਘਿਓ ਦੀ ਲਈ ਹੈ ਤੇ ਘਿਓ ਨੂੰ ਇੱਦਾਂ ਪਿਘਲਾ ਲਵਾਂਗੇ ਪਹਿਲਾਂ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਅਦਰਕ ਪਾ ਦੇਵਾਂਗੇ। ਅਦਰਕ ਨੂੰ ਵੀ ਪਾ ਕੇ ਤੇ ਆਪਾਂ ਅੱਧਾ ਕੁ ਮਿੰਟ ਇਹਨੂੰ ਹਲਕਾ ਜਿਹਾ ਭੁੰਨ ਲਵਾਂਗੇ, ਬਹੁਤ ਜ਼ਿਆਦਾ ਲਾਲ ਨਹੀਂ ਕਰਨਾ। ਸ਼ਲਗਮ ਦੇ saag ਦਾ ਤੜਕਾ ਬਹੁਤ ਜ਼ਿਆਦਾ ਭੁੰਨੀਦਾ ਨਹੀਂ, ਬਸ ਇਹ ਹਲਕਾ ਹਲਕਾ ਜਿਹਾ ਭੁੰਨਣਾ ਇਹਨੂੰ। ਪਿਆਜ਼ ਪਾ ਕੇ ਤੇ ਪਿਆਜ਼ ਨੂੰ ਵੀ ਹਲਕਾ ਜਿਹਾ ਭੁੰਨ ਲਾਂਗੇ ਜਦੋਂ ਤੱਕ ਪਿਆਜ਼ ਦਾ ਰੰਗ ਨਹੀਂ ਬਦਲ ਜਾਂਦਾ ਥੋੜ੍ਹਾ ਜਿਹਾ। ਇਸ saag ਦੇ ਤੜਕੇ ਵਿੱਚ ਆਪਾਂ ਕੋਈ ਜੀਰਾ, ਧਨੀਆ ਜਾਂ ਗਰਮ ਮਸਾਲਾ ਕੁਛ ਵੀ ਨਹੀਂ ਪਾਉਣਾ। ਈਵਨ ਅਸੀਂ ਇੱਥੇ ਲਾਲ ਮਿਰਚ ਵੀ ਨਹੀਂ ਪਾ ਰਹੇ। ਜੇ ਤੁਸੀਂ ਚਾਹੋ ਤਾਂ ਤੁਸੀਂ ਪਾ ਸਕਦੇ ਹੋ, ਅਸੀਂ ਇੱਥੇ ਸਿਰਫ ਹਰੀ ਮਿਰਚ ਹੀ ਪਾਈ ਇਹਦੇ ਵਿੱਚ। ਹੁਣ ਆਪਾਂ ਇੱਥੇ ਜਿਹੜਾ ਹਰਾ ਲਸਣ ਕੱਟਿਆ ਨਾ ਭੂਕਾਂ ਸਮੇਤ, ਉਹਨੂੰ ਵਿੱਚ ਪਾ ਕੇ ਤੇ ਹਲਕਾ ਜਿਹਾ ਹਿਲਾ ਕੇ ਹਲਕਾ ਜਿਹਾ ਹੀ ਇਹਨੂੰ ਰੋਸਟ ਕਰਨਾ ਆਪਾਂ, ਬਹੁਤ ਜ਼ਿਆਦਾ ਨਹੀਂ ਕਰਨਾ। ਨਾਲ ਹੀ ਆਪਾਂ ਇੱਥੇ ਟਮਾਟਰ ਤੇ ਹਰੀ ਮਿਰਚ ਪਾ ਦੇਵਾਂਗੇ। ਟਮਾਟਰ ਇੱਥੇ ਆਪਾਂ ਦੇਸੀ ਲਏ ਨੇ। ਦੇਸੀ ਟਮਾਟਰ ਦੇ ਵਿੱਚ ਨਾ ਖਟਾਸ ਜ਼ਿਆਦਾ ਹੁੰਦੀ ਹੈ ਤੇ ਉਹ saag ਦੇ ਵਿੱਚ ਇਹ ਵਧੀਆ ਲੱਗਦੇ। ਇੱਕ ਇਹਦੇ ਛਿਲਕੇ ਬੜੇ ਨਰਮ ਹੁੰਦੇ ਹਨ ਤੇ ਵਿੱਚ ਹੀ ਘੁਲ ਜਾਂਦੇ ਹਨ, ਤੇ ਇਸ ਕਰਕੇ ਟਮਾਟਰ ਕੋਸ਼ਿਸ਼ ਕਰਨੀ ਚਾਹੀਦੀ ਕਿ saag ਦੇ ਤੜਕੇ 'ਚ ਦੇਸੀ ਪਾਈਏ। ਤੇ ਦੂਸਰਾ ਜਿਹੜਾ ਆਪਾਂ ਲਸਣ ਲਿਆ ਹੈ ਹਰਾ, ਤੇ ਉਹ ਵੀ ਅੱਜ ਕੱਲ੍ਹ ਦੇ ਸੀਜ਼ਨ ਵਿੱਚ ਹੀ ਮਿਲਦਾ। ਜਿਹੜੇ ਸੀਜ਼ਨ ਦੇ ਵਿੱਚ ਸ਼ਲਗਮ ਆਉਂਦੇ ਆ ਨਾ, ਤੇ ਲਸਣ ਦਾ ਸੀਜ਼ਨ ਵੀ ਇਹੀ ਹੈ। ਇਸ ਕਰਕੇ ਅੱਜ ਕੱਲ੍ਹ ਜਿਵੇਂ ਸ਼ਲਗਮ ਦੇ saag ਦੇ ਵਿੱਚ ਜਿਹੜਾ ਕੱਚਾ ਲਸਣ ਹੁੰਦਾ ਨਾ ਹਰਾ, ਤੇ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਤੜਕਾ ਆਪਣਾ ਦੇਖੋ ਹੁਣ ਬਿਲਕੁਲ ਭੁੱਜ ਕੇ ਤਿਆਰ ਹੋ ਗਿਆ। ਤੜਕੇ ਨੇ ਆਪਣੇ ਨੇ ਘਿਓ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਸ਼ਲਗਮ ਘੋਟ ਕੇ ਰੱਖੇ ਹਨ ਤੇ ਉਹ ਇਸ ਤੜਕੇ ਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਤੇ ਟਮਾਟਰ ਵੀ ਦੇਖੋ ਆਪਣੇ ਕਿੰਨੇ ਸੋਹਣੇ ਪੱਕ ਕੇ ਤੇ ਵਿੱਚ ਘੁਲ ਗਏ ਹਨ।
ਤੇ ਇਦਾਂ ਆਪਾਂ saag ਸਾਰਾ ਪਾ ਕੇ ਨਾ ਤੇ ਵਿੱਚ ਤੜਕੇ ਦੇ ਮਿਕਸ ਕਰ ਦੇਵਾਂਗੇ। saag ਸਾਰਾ ਹੁਣ ਆਪਾਂ ਤੜਕੇ ਦੇ ਵਿੱਚ ਮਿਕਸ ਕਰ ਦਿੱਤਾ ਤੇ ਲਾਸਟ ਵਿੱਚ ਹੁਣ ਆਪਾਂ ਇਹਦੇ ਹਰਾ ਧਨੀਆ ਪਾ ਦੇਵਾਂਗੇ। ਤਾਂ ਹਰਾ ਧਨੀਆ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਵਾਂਗੇ। ਤੇ ਲਓ ਜੀ, saag ਆਪਣਾ ਤਿਆਰ ਹੈ। saag ਨੂੰ ਹੁਣ ਆਪਾਂ ਇੱਥੇ ਸਰਵ ਕਰਦੇ ਹਾਂ। ਗਰਮ ਗਰਮ saag ਦੇ ਵਿੱਚ ਮੱਖਣ ਪਾ ਕੇ ਇਹਨੂੰ ਤੁਸੀਂ ਕਣਕ ਦੀ ਰੋਟੀ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਨਾਲ ਇੰਜੋਏ ਕਰੋ। ਤੇ ਸਾਡੇ ਇਸ ਤਰੀਕੇ ਨਾਲ ਇੱਕ ਵਾਰੀ saag ਬਣਾ ਕੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਦੱਸਿਓ ਕਿ ਤੁਹਾਡਾ saag ਕਿੱਦਾਂ ਦਾ ਬਣਿਆ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਮਿਲਦੇ ਹਾਂ ਕਿਸੇ ਨਵੀਂ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।